ਬਰੋਕਟ ਦੇ ਸੂਟਾਂ ਨਾਲ ਦੁਪੱਟੇ ਕਿਸ ਤਰ੍ਹਾਂ ਦੇ ਲਈਏ, ਹਮੇਸ਼ਾ ਇੱਕ ਕੁਐਸਚਨ ਜ਼ਰੂਰ ਆਉਂਦਾ ਜਦ ਵੀ ਬਰੋਕਟ ਦੇ ਸੂਟ ਟ੍ਰੈਂਡ ਵਿੱਚ ਆਉਂਦੇ ਨੇ। ਆਪਾਂ ਰੈਡੀ ਕਰ ਦਿੱਤੇ ਆ ਜੀ ਹੈਵੀ ਦੁਪੱਟੇ, ਕਿਉਂਕਿ ਹਮੇਸ਼ਾ ਬਰੋਕਟ ਜਿਹੜੀ ਹੁੰਦੀ ਆ ਉਹ ਵਿੰਟਰ ਸੀਜ਼ਨ ਦੇ ਵਿੱਚ ਹੀ ਆਪਾਂ ਇਹਨੂੰ ਵੀਅਰ ਕਰ ਸਕਦੇ ਆ, partywear ਸੂਟਸ ਬਣ ਸਕਦੇ ਨੇ ਤੇ ਤੁਸੀਂ ਇਹਨਾਂ ਨਾਲ ਹੈਵੀ ਦੁਪੱਟੇ ਲੈ ਸਕਦੇ। ਬਟ ਜੇ ਤੁਸੀਂ ਇਹ ਨਹੀਂ ਲੈਣਾ ਚਾਹੁੰਦੇ ਤਾਂ ਤੁਸੀਂ ਇਹ ਸਿੰਪਲ ਦੁਪੱਟਿਆਂ ਨੂੰ ਲੈਸ ਲਾ ਕੇ ਵੀ ਡਿਜ਼ਾਈਨ ਕਰ ਸਕਦੇ ਹੋ। ਇਸ ਤੋਂ ਇਲਾਵਾ ਕਰੇਪ ਦੇ ਸੂਟ ਬਹੁਤ ਜ਼ਿਆਦਾ ਸੋਹਣੇ ਐਡ ਕੀਤੇ ਨੇ। ਕਰੇਪ ਦੇ ਉੱਪਰ ਬਹੁਤ ਸੋਹਣੇ ਹੈਂਡ ਵਰਕ ਤੇ ਆਰੀ ਵਰਕ ਦੇ ਨਾਲ ਇਹ ਡਿਜ਼ਾਈਨਸ ਕੀਤੇ ਹੋਏ ਨੇ। ਸੂਟ ਬਹੁਤ ਜ਼ਿਆਦਾ ਸੋਹਣੇ ਨੇ। ਪ੍ਰਾਈਸ ਸਭ ਦਾ ਮੈਂਸ਼ਨ ਕੀਤਾ ਹੋਊਗਾ। ਇਹ ਜਿੰਨੇ ਵੀ ਸੂਟਸ ਹੋਣਗੇ, ਇਹਨਾਂ ਦਾ ਪ੍ਰਾਈਸ ਸਭ ਦਾ ਅਲੱਗ-ਅਲੱਗ ਹੋਊਗਾ, ਠੀਕ ਹੈ ਜੀ। ਪ੍ਰਾਈਸ ਦੇ ਅਕੋਰਡਿੰਗ ਤੁਸੀਂ ਇਹ ਲੈ ਸਕਦੇ ਹੋ। ਇਹਨਾਂ ਦੇ ਉੱਪਰ ਆਰੀ ਵਰਕ ਦੇ ਨਾਲ ਮਸ਼ੀਨ ਵਰਕ ਜਾਂ ਹੈਂਡ ਵਰਕ ਦੇ ਵੀ ਸੂਟਸ ਰਹਿਣਗੇ। ਇਸ ਤੋਂ ਇਲਾਵਾ ਪੈਚਸ ਵਰਕ ਵਾਲੇ ਹੈਵੀ ਹੈਵੀ ਡਿਜ਼ਾਈਨਸ ਵੀ ਆਪਾਂ ਐਡ ਕੀਤੇ ਹੋਏ ਨੇ। ਕੁਝ ਸੂਟ ਇਹਨਾਂ ਚੋਂ ਕਸਟਮਾਈਜ਼ ਹੋਣਗੇ, ਇਸ ਕਰਕੇ ਸਭ ਦਾ ਪ੍ਰਾਈਸ ਅਲੱਗ-ਅਲੱਗ ਤੁਸੀਂ WhatsApp ਤੇ ਪਤਾ ਕਰ ਸਕਦੇ ਹੋ। ਕੋਈ ਵੀ ਸੂਟ ਆਰਡਰ ਤੇ ਵੀ ਤਿਆਰ ਕਰਵਾ ਸਕਦੇ ਹੋ। ਹੈਵੀ ਬ੍ਰਾਈਡਲ ਸੂਟਸ ਬਣਾਉਣੇ ਹੋਣ ਜਾਂ ਫਿਰ ਤੁਸੀਂ ਲਹਿੰਗੇ ਤਿਆਰ।